ਦੇਖੋ ਸਜ਼ਾ ਇਹਨਾਂ ਨੂੰ ਕੀ ਚਾਹੀਦੀ ਅਸੀਂ ਤਾਂ ਅੱਜ ਜਿੱਤ ਮਲਕੇ ਜਿਹੜਾ ਜਹੇਦਾਰ ਸਾਹਿਬ ਨੂੰ ਇਹ ਗੱਲ ਬੜੀ ਸਪਸ਼ਟ ਕਹਿਤੀ ਹੈ ਕਿ ਜਹੇਦਾਰ ਸਾਹਿਬ ਇਸ ਟਾਈਮ ਤੇ ਪੂਰੇ ਸੰਸਾਰ ਦੇ ਵਿੱਚ ਬੈਠੀ ਸਿੱਖ ਗੁਰੂ ਨਾਨਕ ਨਾਮ ਵਾਲੇ ਵਾਸਤੇ ਇੱਕ ਇਹਨਾਂ ਦੇ ਵਿੱਚ ਮੁਸਲਮਾਨ ਭਾਈਚਾਰਾ ਵੀ Hindu ਵੀ ਤੇ Christian ਵੀ ਜਿਹੜੇ ਨੇ ਗੁਰੂ ਨਾਨਕ ਪਾਤਸ਼ਾਹ ਜਿਹੜੇ ਮੰਨਦੇ ਨੇ ਉਹਨਾਂ ਦੀ ਇੱਕ ਭਾਵਨਾ ਜਿਹੜੀ ਲੈ ਕੇ ਅਸੀਂ ਤੁਹਾਡੇ ਕੋਲ ਆਏ ਹਾਂ ਭਾਵਨਾ ਕੀ ਆ ਕਿ ਇਹਨਾਂ ਨੇ ਬਹੁਤ ਵੱਡੇ ਬੱਜਰ ਗੁਨਾਹ ਕੀਤੇ ਨੇ ਇਹ ਚੰਦੂ ਤੋਂ ਮਸੰਦਾ ਤੋਂ ਮੱਸੇ ਰੰਗੜ ਤੇ ਮਹੰਤ ਨਰੇਣੂਆ ਤੋਂ ਵੱਧ ਗੁਸ਼ੀ ਨੇ ਤੇ ਇਹਨਾਂ ਨੂੰ ਇਹ ਨਾ ਹੋਵੇ ਕਿ ਤੇ ਮੰਡਾ ਮੰਡਾ ਪਾ ਕੇ ਕਿਤੇ ਮਾਫੀ ਦੇ ਦਿਓ ਇਹ ਮਾਫੀ ਦੇਣ ਜੋਗੇ ਨਹੀਂ ਇਹਨਾਂ ਨੂੰ ਪੰਚ ਤੋਂ ਛੇਕਣਾ ਚਾਹੀਦਾ ਔਰ ਬੜੀ ਸਪਸ਼ਟ ਗੱਲ ਇਹ ਕਹਿਤੀਆ ਕਿ ਸਿੰਘ ਸਾਹਿਬ ਜੇ ਤੁਸੀਂ ਇਹਨਾਂ ਨੂੰ ਪੰਚ ਤੋਂ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਫੈਸਲਾ ਨਾ ਕੀਤਾ ਤੇ ਜਿਹੜੀ ਹਾਲਤ ਅੱਜ ਕਰੋ ਜੰਨੀ ਕਰਵਚਨ ਸੁੰਦੀ ਆ ਨਾ ਇਸੇ ਤਰ੍ਹਾਂ ਫਿਰ ਤੁਹਾਡੀ ਵੀ ਇਹ ਹੋਵੇਗੀ ਪਰ ਸਿੱਖ ਕੌਮ ਜਿਹੜੀ ਆ ਇਹ ਤੁਹਾਡੇ ਵੱਲ ਵੇਖ ਰਹੀ ਆ ਤੇ ਪਰ ਉਹਨਾਂ ਨੇ ਸਾਨੂੰ ਜਦੋਂ ਕੋਈ ਜਵਾਬ ਦਿੱਤਾ ਉਹਨਾਂ ਨੇ ਇਹ ਗੱਲ ਸਾਨੂੰ ਕਹੀ ਕਿ ਵੀ ਤੁਸੀਂ ਅਰਦਾਸ ਕਰੋ ਗੁਰੂ ਭਲਾ ਕਰੇਗਾ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਅਸੀਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂ ਅਸੀਂ ਗੁਰੂ ਦੇ ਚਰਨਾਂ 'ਚ ਜਾਂਦੇ ਆ ਤੇ ਅਰਦਾਸ ਕਰਦੇ ਆ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਅਰਦਾਸ ਕਰਦੇ ਆ ਕਿ ਛੇਵੇਂ ਪਾਤਸ਼ਾਹ ਇਹ ਮੀਰੀ ਪੀਰੀ ਦੇ ਮਾਲਕ ਤੂੰ ਇਸ ਅਕਾਲ ਤਖਤ ਦੀ ਸਿਰਜਣਾ ਜ਼ੁਲਮ ਦੇ ਖਿਲਾਫ ਜੁੱਜਣ ਵਾਸਤੇ ਕੀਤੀ ਸੀ ਮਜਲੂਮ ਦੀ ਰੱਖਿਆ ਲਈ ਕੀਤੀ ਸੀ ਪਰ ਅੱਜ ਅਸੀਂ ਤੇਰੇ ਸਿਧਾਂਤਾਂ ਨੂੰ ਛੱਡ ਕੇ ਤੇ ਗਲਤ ਪਾਸੇ ਚਲੇ ਗਏ ਤੇ ਸਾਨੂੰ ਸਮੱਤ ਬਖਸ਼ ਮੈਂ ਸਿੰਘ ਸਾਹਿਬ ਨੂੰ ਕਿਹਾ ਸੀ ਰੋਜ਼ ਅਰਦਾਸ ਕਰਦੇ ਹਾਂ ਪਰ ਗੇਂਦ ਤੁਹਾਡੇ ਪਾਡੇ ਚ ਹੈ ਤੁਸੀਂ ਹੋ ਕੀ ਲੱਗਦਾ ਹੈ ਕਿ ਜੇ ਜਥੇਦਾਰ ਅਕਾਲ ਤਖਤਾ ਵੱਲੋਂ ਜਿਹੜਾ ਫੈਸਲਾ ਨਾ ਆਇਆ ਕੌਮ ਦੇ ਹੱਦ ਦੇ ਵਿੱਚ ਕੀ ਕੌਮ ਜਥੇਦਾਰ ਅਕਾਲ ਤਖਤ ਦੇ ਖਿਲਾਫ ਵੀ ਖੜੀ ਹੋਏਗੀ ਦੇਖੋ ਜੱਥੇਦਾਰ ਉਹਥੇ ਸੇਵਾ ਨਿਭਾਉਂਦਾ ਜੇ ਜੱਥੇਦਾਰ ਨੇ ਮਲਕ ਉਹ ਕਦਰਾਂ ਕੀਮਤਾਂ ਜੋ ਸ੍ਰੀ ਅਕਾਲ ਤਖਤ ਸਰਦਾਰ ਦੀਆਂ ਉਹਨਾਂ ਦੇ ਮੁਤਾਬਕ ਤੇ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਮੁਤਾਬਕ ਜੇ ਸਹੀ ਫੈਸਲਾ ਨਾ ਕੀਤਾ ਤੇ ਸਿੱਖ ਕੌਮ ਜਿਹੜੀ ਆ ਉਹ ਫਿਰ ਇਹਨਾਂ ਤੋਂ ਬਾਗੀ ਹੋ ਸਕਦੀ ਦੇਖੋ ਸਜ਼ਾ ਇਹਨਾਂ ਨੂੰ ਕੀ ਚਾਹੀਦੀ ਅਹੀਂ ਤੇ ਅੱਜ ਮਰ ਕੇ ਜਿਹੜਾ ਜਹੇਦਾਰ ਸਾਹਿਬ ਨੂੰ ਇਹ ਗੱਲ ਬੜੀ ਸਪਸ਼ਟ ਕਹਿਤੀ ਹੈ ਕਿ ਜਹੇਦਾਰ ਸਾਹਿਬ ਇਸ ਟਾਈਮ ਤੇ ਪੂਰੇ ਸੰਸਾਰ ਦੇ ਵਿੱਚ ਬੈਠੀ ਸਿੱਖ ਗੁਰੂ ਨਾਨਕ ਦੇਵ ਜੀ ਨਾਲ ਵਸ ਇੱਕ ਇਹਨਾਂ ਦੇ ਵਿੱਚ ਮੁਸਲਮਾਨ ਭਾਈਚਾਰਾ ਵੀ Hindu ਵੀ ਤੇ Christian ਵੀ ਜਿਹੜੇ ਨੇ ਗੁਰੂ ਨਾਨਕ ਪਾਤਸ਼ਾਹ ਜਿਹੜੇ ਮਨ ਕੇ ਉਹਨਾਂ ਦੀ ਇੱਕ ਭਾਵਨਾ ਜਿਹੜੀ ਲੈ ਕੇ ਅਸੀਂ ਤੁਹਾਡੇ ਕੋਲ ਆਏ ਆ ਭਾਵਨਾ ਕੀ ਆ ਕਿ ਇਹਨਾਂ ਨੇ ਬਹੁਤ ਵੱਡੇ ਬੱਜਰ ਗੁਨਾਹ ਕੀਤੇ ਨੇ ਇਹ ਚੰਦੂ ਤੋਂ ਮਸੰਦਾ ਤੋਂ ਮਸੇ ਰੰਗੜ ਤੇ ਮਹੰਤ ਨਰੇਣੂਆ ਤੋਂ ਵੱਧ ਦੁਸ਼ੀ ਨੇ ਤੇ ਇਹਨਾਂ ਨੂੰ ਇਹ ਨਾ ਹੋਵੇ ਕਿ ਤੇ ਮੰਡਾ ਮੰਡਾ ਪਾ ਕੇ ਕਿਤੇ ਮਾਫੀ ਦੇ ਦਿਓ ਇਹ ਮਾਫੀ ਦੇਣ ਜੋਗੇ ਨਹੀਂ ਇਹਨਾਂ ਨੂੰ ਪੰਥ ਚੋਂ ਛੇਕਣਾ ਚਾਹੀਦਾ ਔਰ ਬੜੀ ਸਪਸ਼ਟ ਗੱਲ ਇਹ ਕਹਿਤੀਆ ਕਿ ਸਿੰਘ ਸਾਹਿਬ ਜੇ ਤੁਸੀਂ ਇਹਨਾਂ ਨੂੰ ਪੰਥ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਫੈਸਲਾ ਨਾ ਕੀਤਾ ਤੇ ਜਿਹੜੀ ਹਾਲਤ ਅੱਜ ਕਰੋ ਜਾਂਦੀ ਕਿਰਪਾ ਚੰਦ ਹੁੰਦੀ ਆ ਨਾ ਇਸੇ ਤਰ੍ਹਾਂ ਫਿਰ ਤੁਹਾਡੀ ਵੀ ਕੇ ਹੋਵੇਗੀ ਔਰ ਸਿੱਖ ਕੌਮ ਜਿਹੜੀ ਆ ਇਹ ਤੁਹਾਡੇ ਵੱਲ ਵੇਖ ਰਹੀ ਆ ਤੇ ਪਰ ਉਹਨਾਂ ਨੇ ਸਾਨੂੰ ਜਦੋਂ ਕੋਈ ਜਵਾਬ ਦਿੱਤਾ ਉਹਨਾਂ ਨੇ ਇਹ ਗੱਲ ਸਾਨੂੰ ਕਹੀ ਕਿ ਵੀ ਤੁਸੀਂ ਅਰਦਾਸ ਕਰੋ ਗੁਰੂ ਭਲਾ ਕਰੇਗਾ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਅਸੀਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂ ਅਸੀਂ ਗੁਰੂ ਦੇ ਚਰਨਾਂ 'ਚ ਜਾਂਦੇ ਆ ਤੇ ਅਰਦਾਸ ਕਰਦੇ ਆ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਅਰਦਾਸ ਕਰਦੇ ਆ ਕਿ ਛੇਵੇਂ ਪਾਤਸ਼ਾਹ اے ਮੀਰੀ ਪੀਰੀ ਦੇ ਮਾਲਕ ਤੂੰ ਇਸ ਅਕਾਲ ਤਖਤ ਦੀ ਸਿਰਜਣਾ ਜ਼ੁਲਮ ਦੇ ਖਿਲਾਫ ਚੁੱਤਣ ਵਾਸਤੇ ਕੀਤੀ ਸੀ ਮਜਲੂਮ ਦੀ ਰੱਖਿਆ ਲਈ ਕੀਤੀ ਸੀ ਪਰ ਅੱਜ ਅਸੀਂ ਤੇਰੇ ਸਿਧਾਂਤਾਂ ਨੂੰ ਛੱਡ ਕੇ ਤੇ ਗਲਤ ਪਾਸੇ ਚਲੇ ਗਏ ਤੇ ਸਾਨੂੰ ਸਮਤ ਬਖਸ਼ ਮੈਂ ਸਿੰਘ ਸਾਹਿਬ ਨੂੰ ਕਿਹਾ ਸੀ ਰੋਜ਼ ਅਰਦਾਸ ਕਰਦੇ ਹਾਂ ਪਰ ਗੇਂਦ ਤੁਹਾਡੇ ਪਾਸੇ ਚ ਹੈ ਤੁਸੀਂ ਹੋ ਕੀ ਲੱਗਦਾ ਹੈ ਕਿ ਜਥੇਦਾਰ ਕਲਕੱਤਾ ਵੱਲੋਂ ਜਿਹੜਾ ਫੈਸਲਾ ਨਾ ਆਇਆ ਕੌਮ ਦੇ ਹੱਥ ਦੇ ਵਿੱਚ ਕੀ ਕੌਮ ਜਥੇਦਾਰ ਕਲਕੱਤੇ ਖਿਲਾਫ ਵੀ ਖੜੀ ਹੋਏਗੀ ਦੇਖੋ ਜਥੇਦਾਰ ਉਹਥੇ ਸੇਵਾ ਨਿਭਾਉਂਦੇ ਜੇ ਜਥੇਦਾਰ ਨੇ ਮਲਕੇ ਉਹ ਕਦਰਾਂ ਕੀਮਤਾਂ ਜੋ ਸ੍ਰੀ ਅਕਾਲ ਤਖਤ ਸਰਦਾਰ ਦੀਆਂ ਉਹਨਾਂ ਦੇ ਮੁਤਾਬਕ ਤੇ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਮੁਤਾਬਕ ਜੇ ਸਹੀ ਫੈਸਲਾ ਨਾ ਕੀਤਾ ਤੇ ਸਿੱਖ ਕੌਮ ਜਿਹੜੀ ਆ ਉਹ ਫਿਰ ਇਹਨਾਂ ਤੋਂ ਬਾਗੀ ਹੋ ਸਕਦੀ